ਭਰਾ ਯਾਰ, ਅੱਛਾ ਯਾਰ, ਭਰਾ ਨਾ ਤੂੰ।
ਕੱਢੋ ਯਾਰ, ਫਸਿਆ ਖੜਾ।
ਨੋਡਲ ਅਫਸਰ ਆਇਆ ਕਿੱਥੇ ਆ? ਵਿੱਚ ਹੀ ਆ, ਭੀੜ 'ਚ ਹੀ ਆ। ਭੀੜ 'ਚ ਹੋਣੇ ਸੀ ਬੰਦਾ ਹੀ ਲੱਭਦਾ ਇੱਥੇ ਗੇਟ ਕੋਲ, ਛੋਟੇ ਗੇਟ ਕੋਲ।
ਕਾਗਜ਼ ਲਿਆ ਦੇ ਕਾਗਜ਼।
ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਨਾਮਜ਼ਦਗੀ ਭਰਨ ਦਾ ਅੱਜ ਆਖਰੀ ਦਿਨ ਹੈ ਤੇ ਇਸੇ ਵਿਚਾਲੇ ਸੂਨਰ ਹਲਕੇ ਦੇ ਵਿੱਚ ਬੀਡੀਪੀਓ ਦਫ਼ਤਰ ਦੇ ਅੰਦਰ ਸ਼ਰੇਆਮ ਕਾਗਜ਼ ਪਾੜੇ ਗਏ ਨੇ। ਤਾਂ ਇੱਥੇ ਸਾਬਕਾ ਵਿਧਾਇਕ ਹਰਿੰਦਰਪਾਲ ਚੰਦੂ ਮਾਜਰਾ ਦਾ ਫੋਨ ਵੀ ਟੁੱਟ ਗਿਆ ਤੇ ਮਹਿਲਾਵਾਂ ਨੇ ਇੱਥੇ ਦੋਸ਼ ਲਗਾਏ ਨੇ ਕਿ ਉਹ ਪਰਚਾ ਭਰਨ ਆਏ ਸਨ, ਪਰ ਉਹਨਾਂ ਦੇ ਕਾਗਜ਼ਾਤ ਹੀ ਇੱਥੇ ਫਾੜ ਦਿੱਤੇ ਗਏ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਨੇ ਸਰਕਾਰ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਚੋਣਾਂ ਦੇ ਵਿੱਚ ਗੁੰਡਾਗਰਦੀ ਕੀਤੀ ਜਾ ਰਹੀ ਹੈ, ਨਿਰਪੱਖ ਜਿਹੜੇ ਨੇ ਇੱਥੇ ਚੋਣਾਂ ਹੋਣੀਆਂ ਚਾਹੀਦੀਆਂ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ।
ਮੇਰਾ ਪਿੰਡ ਦੁੱਲੇ ਵਾਲਾ, ਬਲਾਕ ਫਿਰੋਜ਼ਪੁਰ। ਅਸੀਂ ਅੱਜ ਪਿੰਡ ਸਤੀਏ ਵਾਲੇ ਨੋਮੀਨੇਸ਼ਨ ਫਾਈਲ ਕਰਨ ਆਏ ਆ ਤੇ ਕਾਫੀ ਰਸ਼ ਹੈਗਾ। ਥੋੜਾ ਜਿਹਾ ਜਲਦੀ ਕਰਦੇ ਨੌ ਵਜੇ ਤਾਂ ਇੰਨਾ ਰਸ਼ ਨਹੀਂ ਪੈਣਾ ਸੀ।
ਕਿ ਟਾਈਮ ਕਿੰਨੇ ਵਜੇ ਦਾ ਟਾਈਮ ਦਿੱਤਾ ਗਿਆ ਤੁਹਾਨੂੰ?
ਟਾਈਮ ਦਿੱਤਾ ਹੈ ਗਿਆਰਾਂ ਤੋਂ ਤਿੰਨ ਜੀ।
ਤੇ ਤੁਹਾਡੇ ਕੋਲ ਇੰਨੀਆਂ ਕਿੰਨੀਆਂ ਕਿੰਨੇ ਬੰਦੇ ਫਾਈਲਾਂ ਤੁਹਾਡੇ ਕੋਲ?
ਮੇਰੇ ਕੋਲ ਬਾਰਾਂ ਬੰਦੇ ਫਾਈਲਾਂ ਜੀ।
ਕਿਉਂ ਫੜੀਆਂ ਬਾਰਾਂ ਬੰਦੇ ਕੋਲ?
ਮੇਰੇ ਸਾਡੇ ਬੰਦੇ ਇੱਕੋ ਪਿੰਡ ਦਾ ਇੱਕ ਹੈਗਾ ਜੀ।
ਤਾਂ ਰੱਖੀਆਂ?
ਹਾਂਜੀ ਹਾਂਜੀ, ਕਿਉਂ ਫਾਈਲਾਂ ਖੋਹਣ ਦਾ ਡਰ ਹੈ, ਫਾਈਲਾਂ ਵੀ ਖੋਹ ਚੁੱਕੀਆਂ ਨੇ ਲੋਕਾਂ, ਫਾਈਲਾਂ ਪਾੜੀਆਂ ਨੇ, ਤਾਂ ਡਰ ਲੱਗਦਾ ਜੀ, ਤਾਂ ਇਕੱਠੀ ਫਾਈਲਾਂ ਇਕੱਠੀਆਂ ਖਿੱਚ ਕੇ ਰੱਖੀਆਂ ਹੋਈਆਂ ਨੇ।
ਇਹ ਤੁਸੀਂ ਆਮ ਅ, ਕਿਹੜੀ ਪਾਰਟੀ ਤੋਂ ਬਿਲੋਂਗ ਕਰੋਗੇ?
ਅਸੀਂ ਜੀ ਆਜ਼ਾਦ ਉਮੀਦਵਾਰ ਹਾਂ, ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ।
ਇਹ ਸਾਰੇ ਤੁਹਾਡੇ ਕੋਲ ਜਿਹੜੇ ਗਿਆਰਾਂ ਦੇ ਗਿਆਰਾਂ ਆਜ਼ਾਦ ਉਮੀਦਵਾਰ ਹੀ ਆ?
ਹਾਂਜੀ ਹਾਂਜੀ ਹਾਂਜੀ।
ਕਿੱਥੋਂ ਆਏ ਤੁਸੀਂ, ਕਿਹੜੇ ਪਿੰਡ?
ਪਿੰਡ ਦੁੱਲੇ ਵਾਲਾ ਜੀ।
ਕੀ ਨਾਂ ਦੱਸਿਆ ਜੀ?
ਵਿਜੇ ਕੁਮਾਰ ਜੀ, ਸਾਬਕਾ ਸਰਪੰਚ।
ਕੋਈ ਨਹੀਂ, ਆਏ ਨੇ ਸਾਰੇ ਆਏ।
ਜੇ ਲੇਡੀਜ਼ ਨੂੰ ਵਾਰੀ ਦਿੱਤੀ ਤੇ ਲੇਡੀਜ਼ ਅੱਗੇ ਆ ਰਹੀ, ਬੰਦੇ ਉਹ ਬੁੜੀਆਂ ਨੂੰ ਧੱਕਾ ਲਾ ਲਾ ਕੇ ਸਾਡੇ ਕਿੱਥੇ ਰਹਿਣ ਕਿੱਥੋਂ ਤੋੜਤੀ ਇਹਨਾਂ ਨੇ ਹੈ। ਉਹ ਤੇ ਚੱਕਰ ਖਾ ਖਾ ਕੇ ਡਿੱਗੇ, ਮਸਾਂ ਅਸੀਂ ਅੱਗੇ ਪਹੁੰਚੇ।
ਹੁਣ ਤੁਸੀਂ ਡਿੱਗ ਪਏ? ਡਿੱਗੇ ਸੀ?
ਡਿੱਗ ਕੇ ਦੋ ਵਾਰੀ ਡਿੱਗੇ ਕੀਤੇ ਹੋਏ ਨੇ ਤੇ ਪਿੱਛੇ ਵੀ ਨਹੀਂ ਜਾਣ ਦਿੰਦੇ, ਅੱਗੇ ਵੀ ਨਹੀਂ ਜਾਣ ਹੈ ਫਿਰ ਨੰਬਰ ਕਿਉਂ ਦਿੱਤਾ ਜੀ ਆ ਜੰਦ ਨੂੰ?
ਕਿਵੇਂ ਦੇ ਇੰਤਜ਼ਾਮ ਕਿਵੇਂ ਦੇ ਨੇ?
ਅਸੀਂ ਆਮ ਆਦਮੀ ਪਾਰਟੀ ਦੇ ਪਿੱਛੇ ਮਰ ਗਏ, ਹੁਣ ਸਾਡੀ ਵਾਰੀ ਆਈ ਤੇ ਹੁਣ ਸਾਨੂੰ ਗਾਂਹ ਨਹੀਂ ਜਾਣ ਦਿੰਦੇ।
ਕਿਹੜੇ ਪਿੰਡ ਤੋਂ ਆਏ ਆ?
ਅਸੀਂ ਫੱਤੂਵਾਲ ਜੀ ਬੱਗਾ ਬਸਤੀ।
ਕੀ ਨਾਂ ਤੁਹਾਡਾ?
ਪਾਲ ਕੌਰ।
ਆ ਬੀਬੀਆਂ ਨੂੰ ਤੇ ਅੰਦਰ ਵੜਨ, ਜਨਤਾ ਸਾਰੀ ਇੰਨੀ ਛਾਂ ਆ, ਪ੍ਰਸ਼ਾਸਨ ਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਬੀਬੀਆਂ ਨੂੰ ਬਾਹਰ ਗਏ, ਇੰਨੀ ਗਰਮੀ ਹੋ ਡੱਕਾ ਤੇ ਮਰ ਗਿਆ, ਫਿਰ ਕੌਣ ਜ਼ਿੰਮੇਵਾਰ ਹੈ?
ਤੇ ਹੁਣ ਤੁਹਾਨੂੰ ਕਿਵੇਂ ਡਿੱਗ ਕੇ ਆਏ ਤੁਸੀਂ?
ਹਾਂ, ਹੋਰ ਨਹੀਂ ਤੇ।
ਕਿੰਨਾ ਕੁ ਰਸ਼ ਹੈ?
ਚਾਰ ਵਜੇ ਦੇ ਆਉਣ ਦੇ ਖੜੇ ਅਸੀਂ, ਰਸ਼ ਬਹੁਤ ਆ ਬਾਹਰ।
ਸਵੇਰ ਕਿੰਨੇ ਵਜੇ ਖੜੇ ਜੇ ਇੱਥੇ?
ਪੰਜ ਚਾਰ ਵਜੇ ਦੇ।
ਸਵੇਰ ਦੇ ਚਾਰ ਵਜੇ ਦੇ?
ਹਾਂ।
ਕੀ ਨਾਂ, ਕਿਹੜੇ ਪਿੰਡੋਂ ਆਏ ਜੇ?
ਰੁਪਿੰਦਰ ਕੌਰ ਸੈਦੇ ਘਰ ਹੇਲਾ।
ਕੀ ਨਾਮ ਤੁਹਾਡਾ?
ਰੁਪਿੰਦਰ ਕੌਰ।
ਕਿਹੜਾ ਪਿੰਡ ਹੈ?
ਸੈਦੇ ਘਰ ਹੇਲਾ।
ਕਿਹੜੇ ਪਿੰਡ ਤੋਂ ਆਏ ਜੇ?
ਪਿੰਡ ਫੱਤੂ ਵਾਲੇ ਤੋਂ ਆਏ ਜੀ।
ਅਹ ਸਰਪੰਚੀ ਫਾਈਲਾਂ ਜਮ੍ਹਾਂ ਕਰਾਉਣ ਆਏ?
ਹਾਂਜੀ, ਫਾਈਲਾਂ ਜਮ੍ਹਾਂ ਕਰਾਉਣਾ ਹੈ।
ਕਿੰਨੇ ਵਜੇ ਦਾ ਟਾਈਮ ਹੈ?
ਗਿਆਰਾਂ ਵਜੇ ਦਾ ਦਿੱਤਾ ਜੀ।
ਕੀ ਕਹਿੰਦੇ ਫਿਰ?
ਗਿਆਰਾਂ ਵਜੇ ਤਾਂ ਗਿਆਰਾਂ ਵਜੇ ਫਾਈਲਾਂ ਕਹਿੰਦੇ ਜਮ੍ਹਾਂ ਕਰਾਉਣੀਆਂ ਜੀ।
ਕੀ ਨਾਂ ਤੁਹਾਡਾ?
ਸਿੰਦਾ ਸਿੰਘ।
ਕਿੱਥੇ ਫਾਈਲਾਂ ਜਮ੍ਹਾਂ ਹੋਣੀਆਂ?
ਸਤੀਏ ਵਾਲੇ ਜੀ, ਪਿੰਡ ਸਤੀਏ ਵਾਲੇ ਸਕੂਲ ਦੇ ਵਿੱਚ।
ਉਹ ਇੱਕ ਮਿੰਟ ਯਾਰ, ਅਸੀਂ ਆਰਓ ਆ, ਅਸੀਂ ਇੱਥੇ ਲੈਣੀ ਆ। ਇੱਕ ਮਿੰਟ, ਚਾਬੀ ਆ ਲੈਣ ਦੋ ਤਾਲੇ ਦੀ, ਇੱਕ ਮਿੰਟ।
ਹਾਂਜੀ।
ਮੇਰਾ ਨਾਮ ਹੰਸਾ ਸਿੰਘ ਹੈ ਜੀ। ਅ, ਮੈਂ ਅਸਿਸਟੈਂਟ ਏ ਆਰ ਓ ਤੋਂ ਡਿਊਟੀ ਨਿਭਾ ਰਿਹਾ ਸਤੀਏ ਵਾਲਾ। ਸਾਡੇ ਕੋਲ ਕਲਸਟਰ ਨੰਬਰ ਅਠਾਰਾਂ ਅ, ਪਾਵੜਾ ਆਜਮ ਸ਼ਾਹ ਹੈ, ਜਿਹਦੇ ਵਿੱਚ ਅੱਜ ਤੱਕ ਸਾਡੇ ਕੋਲ ਇੱਕ ਫਾਈਲ ਹਾਲਾਂ ਕੋਈ ਨਹੀਂ। ਅੱਜ ਉਮੀਦ ਹੈ ਕਿ ਸਰਕਾਰ ਦੇ ਹਦਾਇਤਾਂ ਮੁਤਾਬਕ ਅੱਜ ਲਾਸਟ ਦਿਨ ਹੈ ਤੇ ਫਾਈਲਾਂ ਜੋ ਆਉਣਗੀਆਂ, ਅਸੀਂ ਸਰਕਾਰ ਦੀਆਂ ਜਾਂ ਚੋਣ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਅਸੀਂ ਸਹੀ ਕੰਮ ਕਰਕੇ ਤੇ ਸਹੀ ਫਾਈਲਾਂ ਅਸੀਂ ਆਪਦੀਆਂ ਅ, ਲਵਾਂਗੇ।
ਕਿਸੇ ਤਰ੍ਹਾਂ ਧੱਕਾ ਤੁੱਕਾ ਤਾਂ ਨਹੀਂ ਹੁੰਦਾ?
ਨਾ ਜੀ, ਕਿਸੇ ਤਰ੍ਹਾਂ ਦਾ ਕੋਈ ਧੱਕਾ ਨਹੀਂ ਜਾਂ ਕਿਸੇ ਤਰ੍ਹਾਂ ਦੀ ਕੋਈ ਪਾਰਸ਼ੈਲਿਟੀ ਨਹੀਂ।
ਸਹੀ ਤਰੀਕੇ ਨਾਲ ਫੈਲਾਂ?
ਸਹੀ ਤਰੀਕੇ।
ਕੀ ਨਾਂ ਕਿਆ ਹੈ? ਨਾਮ ਕੀ?
ਹੰਸਾ ਸਿੰਘ ਮੇਰਾ ਨਾਮ ਹੈ।